ਸਤਿ ਸ਼੍ਰੀ ਅਕਾਲ ਜੀ। ਜਲਦੀ ਜਲਦੀ ਆ ਜਾਓ ਜੀ ਲਾਈਵ ਦੇ ਵਿੱਚ। ਜਿਹੜੀ ਲਾਈਵ ਸਾਡੀ ਅੱਜ ਸ਼ਾਮ ਨੂੰ ਇਨਕੰਪਲੀਟ ਹੋਈ ਸੀ, ਕਿਉਂਕਿ ਲਾਈਟ ਚਲੀ ਗਈ ਸੀ ਜੀ, ਔਰ ਲਾਈਟ ਅੱਜ ਆਈ ਬਹੁਤ ਦੇਰ ਦੇ ਨਾਲ, ਔਰ ਉਦੋਂ ਤੱਕ ਫਿਰ ਮੈਂ ਆਪਣਾ ਜਿਹੜਾ ਕੰਮ ਸੀ ਉਹ ਕਰ ਲਿਆ ਸੀ। ਹੁਣ ਅਗੇਨ ਤੁਹਾਨੂੰ ਆਪਾਂ ਦੱਸਾਂਗੇ ਜੀ ਅੱਗੇ ਕੀ ਕਰਨਾ ਹੈਗਾ। ਸੋ ਜਲਦੀ ਜਲਦੀ ਆ ਜਾਓ ਲਾਈਵ ਦੇ ਵਿੱਚ, ਕਿਉਂਕਿ ਵਾਈਫਾਈ ਦੇ ਨਾਲ ਹੀ ਫੋਨ ਕਨੈਕਟਡ ਹੈ ਜਿਹਦੇ ਨਾਲ ਮੈਂ ਲਾਈਵ ਆਪਣੀ ਸ਼ੂਟ ਕਰ ਰਹੀ ਸੀ, ਔਰ ਜਿਹੜਾ ਨੈਟ ਵਾਲਾ ਫੋਨ ਹੈ ਉਹਦੇ ਵਿੱਚ ਨੈਟਵਰਕ ਨਹੀਂ ਸੀ ਇੰਨਾ ਆ ਰਿਹਾ ਕਿ ਕਿਚਨ ਦੇ ਵਿੱਚ ਫੋਨ ਚੱਲ ਪਾਏ। ਸੋ ਮੇਰੀ ਲਾਈਵ ਜਿਹੜੀ ਬੰਦ ਹੋ ਗਈ ਸੀ ਜੀ ਅੱਜ। ਸੋ ਜਲਦੀ ਜਲਦੀ ਆ ਜਾਓ ਜੀ, ਫਿਰ ਆਪਾਂ ਅੱਗੇ ਅੱਜ ਦੀ ਲਾਈਵ ਜਿਹੜੀ ਆ ਉਹਨੂੰ ਕਰਦੇ ਹਾਂ ਜੀ ਕੰਟੀਨਿਊ, ਤੁਹਾਨੂੰ ਅੱਗੇ ਆਪਾਂ ਦੱਸੀਏ। ਸੋ ਜਲਦੀ ਜਲਦੀ ਆ ਜਾਓ ਜਿਨ੍ਹਾਂ ਨੇ ਅੱਜ ਦੀ ਲਾਈਵ ਦੇਖਣੀ ਹੈ ਜੀ। ਅਰਬੀ ਦੇ ਪੱਤਿਆਂ ਦੇ ਪਕੌੜੇ ਬਣਾ ਰਹੇ ਜੀ ਅੱਜ। ਸੋ ਹਾਲੇ ਤੱਕ ਕੋਈ ਵੀ ਜੁਆਇਨ ਨਹੀਂ ਹੋਇਆ। ਜਲਦੀ ਜਲਦੀ ਆ ਜਾਓ ਜੀ, ਅੱਜ ਦੀ ਲਾਈਵ ਸਟਾਰਟ ਕਰੀਏ ਜੀ।
ਅੱਜ ਦੀ ਆਪਾਂ ਲਾਈਵ ਸ਼ੁਰੂ ਕਰਨੀ ਹੈ ਜੀ ਆਪਣੀ, ਜਿਹੜੀ ਲਾਈਵ ਸਾਡੀ ਅੱਜ ਰਹਿ ਗਈ ਸੀ, ਉਹਨੂੰ ਆਪਾਂ ਕਰਾਂਗੇ ਜੀ ਸਟਾਰਟ, ਅਰਬੀ ਦੇ ਪੱਤਿਆਂ ਦੇ ਪਕੌੜੇ। ਸੋ ਕਰਦੇ ਹਾਂ ਜੀ ਸ਼ੁਰੂ ਅੱਜ ਦੀ ਆਪਣੀ ਲਾਈਵ। ਸੋ ਤੁਹਾਨੂੰ ਪਹਿਲਾਂ ਮੈਂ ਦੱਸ ਦਿੰਦੀ ਹਾਂ ਜਿਹੜਾ ਕੰਮ ਸਾਡਾ ਰਹਿ ਗਿਆ ਸੀ। ਸੋ ਮੈਂ ਵੈਸੇ ਉਹ ਵਾਲੀ ਵੀਡੀਓ ਜਿਹੜੀ ਉਹ ਸ਼ੂਟ ਕਰ ਲਈ ਹੈ, ਕਿਉਂਕਿ ਮੈਂ ਰੀਲਸ ਬਣਾਉਣ ਵਾਸਤੇ ਸ਼ੂਟ ਕਰ ਲਈ ਉਹੀ ਦਾ, ਕਿਉਂਕਿ ਨੈਟਵਰਕ ਨਹੀਂ ਸੀ ਆ ਰਿਹਾ। ਤੁਹਾਨੂੰ ਮੈਂ ਦੱਸ ਦਿੰਦੀ ਹਾਂ ਕਿ ਉਹਦੇ ਵਿੱਚ ਮੈਂ ਕੀਤਾ ਕੀ ਸੀ ਜੀ। ਸੋ ਤੁਹਾਨੂੰ ਮੈਂ ਦਿਖਾ ਦਿੰਦੀ ਹਾਂ। ਇਹ ਵਾਲੀ ਵੀਡੀਓ ਆਪਾਂ ਸ਼ੂਟ ਕੀਤੀ ਹੈ ਜੀ। ਇਹਦੇ ਵਿੱਚ ਆਪਾਂ ਅਰਬੀ ਦੇ ਪੱਤੇ ਇੱਕ ਦੇ ਉੱਪਰ ਇੱਕ ਰੱਖ ਲਏ ਜੀ। ਸੋ ਇਸ ਤਰੀਕੇ ਨਾਲ ਆਪਾਂ ਸਾਰੇ ਪੱਤੇ ਲਗਾ ਲਏ। ਸੋ ਇਹ ਵਾਲੀ ਵੀਡੀਓ ਜਿਹੜੀ ਹੈ ਮੈਂ ਬਾਅਦ ਦੇ ਵਿੱਚ ਅਪਲੋਡ ਕਰ ਦਵਾਂਗੀ ਜੀ। ਸੋ ਇਹ ਵੀਡੀਓ ਤੁਸੀਂ ਦੇਖ ਸਕਦੇ ਹੋ, ਮੈਂ ਬਾਅਦ ਦੇ ਵਿੱਚ ਵੀ ਅਪਲੋਡ ਕਰ ਦਵਾਂਗੀ। ਇਸ ਤਰੀਕੇ ਦੇ ਨਾਲ ਤੁਸੀਂ ਪੱਤੇ ਜਿਹੜੇ ਬਣਾ ਕੇ ਉਹਨਾਂ ਨੂੰ ਤਿਆਰ ਕਰ ਸਕਦੇ ਹੋ। ਸੋ ਇਹ ਪੱਤੇ ਜਿਸ ਤਰ੍ਹਾਂ ਤੁਸੀਂ ਨਾਰਮਲੀ ਸਪਰਿੰਗ ਰੋਲ ਦੀ ਜਿਸ ਤਰ੍ਹਾਂ ਆਪਾਂ ਫੋਲਡ ਕਰਦੇ ਹਾਂ, ਉਸੇ ਤਰੀਕੇ ਨਾਲ ਆਪਾਂ ਜਿਹੜੇ ਰੋਲ ਹੈ ਇਹਨਾਂ ਨੂੰ ਬਣਾ ਕੇ ਤਿਆਰ ਕਰ ਲਿਆ ਸੀ। ਸੋ ਇਹ ਆਪਾਂ ਰੋਲ ਬਣਾ ਲਿਆ। ਉਹਦੇ ਬਾਅਦ ਆਪਾਂ ਰੋਲ ਨੂੰ ਕਰਨਾ ਜੀ ਸਟੀਮ। ਸੋ ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ ਸੀ ਕਿ ਕਿਸ ਤਰੀਕੇ ਪਤੀਲੇ ਦੇ ਉੱਪਰ ਛਾਨਣੀ ਰੱਖ ਕੇ ਕਰਨਾ। ਸੋ ਮੈਂ ਉਸੇ ਤਰੀਕੇ ਨਾਲ ਜਿਹੜਾ ਉਹ ਸਟੀਮ ਕਰ ਲਿਆ ਸੀ। ਹੁਣ ਇਹ ਵਾਲੀ ਵੀਡੀਓ ਜਿਹੜੀ ਹੈ, ਕਿਉਂਕਿ ਉਹ ਰਹਿ ਗਈ ਸੀ, ਇਹਨੂੰ ਮੈਂ ਅਪਲੋਡ ਕਰ ਦਵਾਂਗੀ ਰੀਲਸ ਦੇ ਵਿੱਚ, ਤੁਸੀਂ ਉੱਥੋਂ ਦੀ ਦੇਖ ਸਕਦੇ ਹੋ। ਸੋ ਇਹਨੂੰ ਆਪਾਂ ਕਰਾਂਗੇ, ਇੱਥੇ ਹੀ ਇਹ ਤੁਹਾਨੂੰ ਦਿਖਾਈ ਦੇਗਾ। ਜਦੋਂ ਸਟੀਮ ਹੋ ਗਏ ਪ੍ਰੋਪਰ, ਵੀਹ ਤੋਂ ਪੱਚੀ ਮਿੰਟ ਲੱਗੇ ਸੀ, ਉਹਦੇ ਬਾਅਦ ਆਪਾਂ ਇਹਨਾਂ ਨੂੰ ਗੈਸ ਬੰਦ ਕਰ ਦਿੱਤੀ ਔਰ ਠੰਡਾ ਹੋਣ ਦਿੱਤਾ। ਔਰ ਹੁਣ ਮੈਂ ਤੁਹਾਨੂੰ ਦਿਖਾ ਦੇਣੀ ਹੈ ਇੱਕ ਵਾਰੀ ਕਿ ਠੰਡੇ ਹੋਣ ਤੋਂ ਬਾਅਦ ਇਹ ਕਿਸ ਤਰੀਕੇ ਦੇ ਲੱਗੇ।
ਸੋ ਇਹ ਹੈ ਜੀ ਸਾਡੇ ਜਿਹੜੇ ਅਰਬੀ ਦੇ ਪੱਤੇ ਦੇ ਪਕੌੜੇ ਆ, ਤੁਸੀਂ ਦੇਖ ਰਹੇ ਹੋ ਪ੍ਰੋਪਰ ਵਧੀਆ ਤਰੀਕੇ ਦੇ ਨਾਲ ਸਟੀਮ ਹੋ ਚੁੱਕੇ ਆ, ਪ੍ਰੋਪਰ ਰੋਲ ਬਣ ਚੁੱਕਿਆ ਇਹਦਾ। ਦੋ ਦੋ ਆਪਾਂ ਰੋਲ ਬਣਾਏ ਸੀ, ਅੱਠ ਪੱਤੇ ਸੀ ਸਾਡੇ। ਸੋ ਇਸ ਤਰੀਕੇ ਨਾਲ ਕਰਕੇ ਆਪਾਂ ਦੋਨਾਂ ਨੂੰ ਸਟੀਮ ਕਰ ਲਿਆ ਸੀ। ਹੁਣ ਆਪਾਂ ਤੁਹਾਨੂੰ ਦੱਸਾਂਗੇ, ਸਭ ਤੋਂ ਪਹਿਲਾਂ ਆਪਾਂ ਦੱਸਾਂਗੇ ਇੱਕ ਚਟਨੀ ਬਣਾਉਣਾ ਜਿਹੜੀ ਕਿ ਇਸ ਦੇ ਨਾਲ ਬਹੁਤ ਜ਼ਿਆਦਾ ਵਧੀਆ ਲੱਗਦੀ ਹੈ। ਉਹ ਚਟਨੀ ਪਹਿਲਾਂ ਤੁਹਾਨੂੰ ਆਪਾਂ ਦੱਸਾਂਗੇ। ਔਰ ਉਹ ਚਟਨੀ ਦੇ ਲਈ ਆਪਾਂ ਮਿਕਸੀ ਦੇ ਵਿੱਚ ਸਭ ਤੋਂ ਪਹਿਲਾਂ ਲੈਣਾ ਜੀ ਇੱਥੇ ਪਿਆਜ਼, ਅਦਰਕ, ਹਰੀ ਮਿਰਚ ਔਰ ਲਸਣ। ਹੁਣ ਤੁਸੀਂ ਸੋਚੋਗੇ ਵੀ ਲਸਣ ਔਰ ਅਦਰਕ, ਲਸਣ ਔਰ ਅਦਰਕ ਨਾਲ ਚਟਨੀ ਦੇ ਵਿੱਚ ਇੱਕ ਬਹੁਤ ਵਧੀਆ ਫਲੇਵਰ ਆਉਂਦਾ, ਟੇਸਟ ਬਹੁਤ ਵਧੀਆ ਆਉਂਦਾ। ਮੈਂ ਜਦੋਂ ਵੀ ਇਹ ਵਾਲੀ ਚਟਨੀ ਬਣਾਉਂਦੀ ਹਾਂ ਜੀ, ਇਸ ਦੇ ਵਿੱਚ ਅਦਰਕ ਔਰ ਲਸਣ ਜ਼ਰੂਰ ਐਡ ਕਰਦੀ ਹਾਂ, ਬਹੁਤ ਜ਼ਿਆਦਾ ਵਧੀਆ ਟੇਸਟ ਆਉਂਦਾ। ਤੁਸੀਂ ਇੱਕ ਵਾਰੀ ਮੇਰੇ ਤਰੀਕੇ ਨਾਲ ਇਸ ਤਰੀਕੇ ਨਾਲ ਕਰਕੇ ਦੇਖਣਾ। ਸੋ ਮੈਂ ਇਹਨੂੰ ਸਭ ਤੋਂ ਪਹਿਲਾਂ ਮਿਕਸੀ ਦੇ ਵਿੱਚ ਪਾਵਾਂਗੇ ਪਿਆਜ਼, ਲਸਣ, ਅਦਰਕ, ਹਰੀ ਮਿਰਚ। ਸੋ ਅਗਰ ਰੈਸਪੀ ਵਧੀਆ ਲੱਗਦੀ ਹੈ ਤਾਂ ਪਲੀਜ਼ ਲਾਈਕ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਔਰ ਹਰੀ ਮਿਰਚ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਪਾ ਸਕਦੇ ਹੋ ਜੀ। ਬਹੁਤ ਜ਼ਿਆਦਾ ਟੇਸਟੀ ਰੈਸਪੀ ਬਣ ਰਹੀ ਹੈ ਜੀ, ਅੱਜ ਬਣ ਰਿਹਾ ਅਰਬੀ ਦੇ ਪੱਤਿਆਂ ਦੇ ਪਕੌੜੇ। ਸੋ ਜਿਨ੍ਹਾਂ ਨੇ ਹਲੇ ਤੱਕ ਵੀਡੀਓ ਨਹੀਂ ਦੇਖੀ ਸੀ ਪਹਿਲੀ, ਉਹ ਵੀਡੀਓ ਨੂੰ ਦੇਖ ਸਕਦੇ ਆ। ਇਸ ਵਿੱਚ ਆਪਣੇ ਅਕੋਰਡਿੰਗ ਨਮਕ ਪਾ ਦੇਵਾਂਗੇ। ਨਮਕ ਦੇ ਨਾਲ ਪਾਵਾਂਗੇ ਜੀ ਆਪਾਂ ਇੱਥੇ ਪੁਦੀਨਾ, ਸਾਫ਼ ਕਰਕੇ ਧੋ ਕੇ ਰੱਖਿਆ ਸੀ ਜੀ ਪੁਦੀਨਾ। ਕਿਉਂਕਿ ਅੱਜ ਮੇਰੇ ਕੋਲ ਇੱਥੇ ਖੱਟੇ ਵਾਸਤੇ ਆਂਵਲਾ ਜਾਂ ਫਿਰ ਅੰਬੀ ਨਹੀਂ ਸੀ, ਜੋ ਅੰਬ ਆਉਂਦਾ ਸੁੱਕਾ ਹੋਇਆ ਕੱਚੀ ਅੰਬੀ, ਉਹ ਨਹੀਂ ਸੀ। ਸੋ ਇਸ ਦੇ ਲਈ ਮੈਂ ਇਹਦੇ ਵਿੱਚ ਇਸ ਟਾਈਮ ਤੇ ਪਾ ਰਹੀ ਹਾਂ ਥੋੜ੍ਹਾ ਸਾਰਾ ਇਮਲੀ ਦਾ ਰਸ। ਇਮਲੀ ਮੈਂ ਭਿਗੋ ਕੇ ਰੱਖੀ ਹੋਈ ਸੀ, ਸੋ ਉਹ ਵਾਲੇ ਇਮਲੀ ਦੇ ਰਸ ਨੂੰ ਆਪਾਂ ਪਾਵਾਂਗੇ। ਇਸ ਦੇ ਨਾਲ ਚਟਨੀ ਪੀਸਣ 'ਚ ਵੀ ਆਸਾਨੀ ਹੋਏਗੀ ਔਰ ਚਟਨੀ ਜਿਹੜੀ ਹੈ ਸਾਡੀ ਉਹ ਖੱਟੀ ਵੀ ਹੋ ਜਾਏਗੀ।
ਬਾਕੀ ਤੁਸੀਂ ਆਪਣੇ ਅਕੋਰਡਿੰਗ ਚਟਨੀ ਦੇ ਵਿੱਚ ਜੋ ਵੀ ਖੱਟਾ ਪਾਣਾ ਹੋਏ, ਉਹ ਪਾ ਸਕਦੇ ਹੋ। ਸੋ ਇਮਲੀ ਦਾ ਰਸ ਆਪਾਂ ਇੱਥੇ ਪਾ ਦਿੱਤਾ ਜੀ। ਔਰ ਹੁਣ ਸਭ ਤੋਂ ਪਹਿਲਾਂ ਆਪਾਂ ਚਟਨੀ ਨੂੰ ਪੀਸ ਲਵਾਂਗੇ। ਤੇ ਚਟਨੀ ਆਪਾਂ ਪੀਸ ਲਈ ਹੈ ਜੀ। ਬਹੁਤ ਜ਼ਿਆਦਾ ਵਧੀਆ ਖੁਸ਼ਬੂ ਚਟਨੀ ਦੀ ਬੜੀ ਵਧੀਆ ਆਉਂਦੀ ਪਈ ਹੈ। ਸੋ ਹੁਣ ਆਪਾਂ ਚਟਨੀ ਨੂੰ ਪਹਿਲਾਂ ਕੱਢ ਲਵਾਂਗੇ। ਸੋ ਇੱਕ ਕੱਚ ਦੇ ਬਾਉਲ ਦੇ ਵਿੱਚ ਸਾਰੀ ਚਟਨੀ ਜਿਹੜੀ ਹੈ, ਇਹਨੂੰ ਨਿਕਾਲ ਲੈਣਾ ਆਪਾਂ। ਸੋ ਇਹ ਚਟਨੀ ਸਾਡੀ ਬਣ ਕੇ ਹੋ ਚੁੱਕੀ ਹੈ ਜੀ ਤਿਆਰ। ਚਟਨੀ ਰੱਖਾਂਗੇ ਜੀ ਆਪਣੀ ਸਾਈਡ ਤੇ ਚਟਨੀ ਨੂੰ। ਔਰ ਹੁਣ ਤੁਹਾਨੂੰ ਆਪਾਂ ਦੱਸਾਂਗੇ ਅਰਬੀ ਦੇ ਪੱਤੇ, ਤੁਸੀਂ ਉਹਨਾਂ ਨੂੰ ਕਿਸ ਤਰੀਕੇ ਨਾਲ ਬਣਾਉਣਾ ਜੀ।
ਇੱਥੇ ਆਪਾਂ ਲਵਾਂਗੇ ਜੀ ਅਰਬੀ ਦਾ ਪੱਤਾ ਰੋਲ। ਸੋ ਇਸ ਰੋਲ ਦੀ ਆਪਾਂ ਕਰਾਂਗੇ ਕਟਿੰਗ। ਸੋ ਤੁਸੀਂ ਆਪਣੇ ਅਕੋਰਡਿੰਗ ਜਿਸ ਤਰੀਕੇ ਦੇ ਤੁਹਾਨੂੰ ਪੀਸ ਚਾਹੀਦੇ ਹਨ, ਤੁਸੀਂ ਲੇਅਰਿੰਗ ਦੇਖ ਰਹੇ ਹੋ ਪੱਤਿਆਂ ਦੀ, ਕਿੰਨੀ ਜ਼ਿਆਦਾ ਵਧੀਆ ਲੇਅਰਿੰਗ ਇਹਨਾਂ ਦੀ ਬਣੀ ਹੈ ਪ੍ਰੋਪਰ, ਦੇਖ ਸਕਦੇ ਹੋ, ਹੁਣ ਦਿਖਾਈ ਦੇ ਰਿਹਾ ਹੋਏਗਾ। ਸੋ ਹੁਣ ਆਪਾਂ ਪੱਤੇ ਜਿਹੜੇ ਆ ਆਪਣੇ ਅਕੋਰਡਿੰਗ ਮੋਟਾ ਪਤਲਾ ਜਿਸ ਤਰੀਕੇ ਦਾ ਤੁਹਾਨੂੰ ਚਾਹੀਦਾ ਹੋਏ ਤੁਸੀਂ ਉਹ ਕੱਟ ਸਕਦੇ ਹੋ। ਹੈ ਨਾ ਵਧੀਆ? ਸੋ ਤੁਸੀਂ ਇਸੇ ਤਰੀਕੇ ਨਾਲ ਨਾ ਘਰ ਦੇ ਵਿੱਚ ਬਣਾ ਕੇ ਬਹੁਤ ਹੀ ਆਸਾਨੀ ਨਾਲ ਅਰਬੀ ਦੇ ਪੱਤੇ ਦੇ ਪਕੌੜੇ ਜਿਹੜੇ ਆ ਉਹ ਤਿਆਰ ਕਰ ਸਕਦੇ ਹੋ। ਪ੍ਰੋਪਰ ਵੀਡੀਓ ਸੌਰੀ ਅੱਜ ਸ਼ੂਟ ਨਹੀਂ ਹੋ ਪਾਈ, ਲਾਈਟ ਚਲੇ ਗਈ ਸੀ। ਸੋ ਇਸ ਤਰੀਕੇ ਨਾਲ ਆਪਾਂ ਹੁਣ ਇਹਨਾਂ ਪੱਤਿਆਂ ਨੂੰ ਕਰਾਂਗੇ ਜੀ ਫਰਾਈ। ਮੈਂ ਬਹੁਤ ਜ਼ਿਆਦਾ ਨਾ ਪਤਲੇ ਰੱਖ ਰਹੀ ਹਾਂ, ਨਾ ਬਹੁਤ ਜ਼ਿਆਦਾ ਮੋਟੇ ਰੱਖ ਰਹੀ ਹਾਂ। ਸੋ thank you ਜੀ ਜਿਹੜੇ ਵੀ ਕਮੈਂਟ ਕਰ ਰਹੇ ਆ। ਸੋ ਇਹ ਪੱਤਿਆਂ ਨੂੰ ਹੁਣ ਆਪਾਂ ਫਰਾਈ ਕਰਨਾ, ਗੈਸ ਔਨ ਕਰ ਲੈਣੇ ਆ। ਤੇਲ ਆਪਾਂ ਗਰਮ ਕਰਕੇ ਰੱਖਿਆ ਹੋਇਆ ਸੀ ਪਹਿਲਾਂ ਹੀ। ਸੋ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੀ ਸੀ, ਤੁਸੀਂ ਇਹਨਾਂ ਨੂੰ ਸ਼ੈਲੋ ਫਰਾਈ, ਡੀਪ ਫਰਾਈ ਕਿਸੇ ਵੀ ਤਰੀਕੇ ਨਾਲ ਆਪਣੇ ਅਕੋਰਡਿੰਗ ਜਿੱਦਾਂ ਤੁਹਾਨੂੰ ਵਧੀਆ ਲੱਗੇ ਤੁਸੀਂ ਉਸ ਤਰੀਕੇ ਨਾਲ ਕਰ ਸਕਦੇ ਹੋ ਜੀ। ਸੋ ਮੈਂ ਇਹਨਾਂ ਨੂੰ ਡੀਪ ਫਰਾਈ ਕਰਦੀ ਹਾਂ, ਉਹਨਾਂ ਵਧੀਆ ਲੱਗਦਾ। ਸੋ ਤੁਸੀਂ ਕਿਸੇ ਵੀ ਤਰੀਕੇ ਦੇ ਨਾਲ ਇਹਨਾਂ ਨੂੰ ਕਰ ਸਕਦੇ ਹੋ। ਸੋ ਇਹ ਇੱਕ ਰੋਲ ਜਿਹੜਾ ਆਪਾਂ ਉਹ ਬਣਾ ਕੇ ਕਰ ਲਿਆ ਜੀ ਤਿਆਰ। ਸਾਰੇ ਪੱਤੇ ਆਪਾਂ ਇਹਦੇ ਕੱਟ ਦਿੱਤੇ ਆ ਜੀ। ਹੁਣ ਆਪਾਂ ਕਰਾਂਗੇ ਇਹਨੂੰ ਫਰਾਈ। ਸੋ ਅੱਜ ਜ਼ਿਆਦਾ ਜਣੇ ਲਾਈਵ ਦੇ ਵਿੱਚ ਨਹੀਂ ਔਨ ਹੋ ਰਹੇ ਜੀ।
ਖੈਰ, ਅੱਜ ਦੀ ਲਾਈਵ, ਕਿਉਂਕਿ ਇਸ ਟਾਈਮ ਸਭ ਦਾ ਰੋਟੀ ਦਾ ਟਾਈਮ ਹੁੰਦਾ, ਆਈ ਨੋ, ਡਿਨਰ ਦਾ ਟਾਈਮ ਹੁੰਦਾ ਔਰ ਉਸ ਟਾਈਮ ਤੇ ਆਪਾਂ ਬਣਾ ਰਹੇ ਹਾਂ ਜੀ। ਸੋ ਤੇਲ ਸਾਡਾ ਹੋ ਜੀ ਗਰਮ, ਚਿਮਨੀ ਔਨ ਕਰ ਦਾਂਗੇ, ਨਹੀਂ ਤਾਂ ਧੂੰਆਂ ਭਰ ਜਾਏਗਾ ਜੀ ਅੰਦਰ ਸਾਰਾ। ਸੋ ਜਲਦੀ ਜਲਦੀ ਵੀਡੀਓ ਦੇ ਵਿੱਚ ਆ ਜਾਓ ਜੀ, ਵੀਡੀਓ ਨੂੰ ਜੁਆਇਨ ਕਰੋ, ਕਿਉਂਕਿ ਵੀਡੀਓ ਕੰਟੀਨਿਊਸਲੀ ਚੱਲ ਰਹੀ ਹੈ ਜੀ। ਜੁਆਇਨ ਕਰੋਗੇ ਤਾਂ ਤੁਹਾਨੂੰ ਜਲਦੀ ਵੀਡੀਓ ਜਿਹੜੀ ਸਮਝ ਆ ਜਾਏਗੀ, ਨਹੀਂ ਤਾਂ ਮੈਨੂੰ ਅਗੇਨ ਇਹਨੂੰ ਦੁਬਾਰਾ ਜਿਹੜਾ ਉਹ ਅਪਲੋਡ ਕਰਨਾ ਪਵੇਗਾ ਜੀ। ਸੋ ਜਲਦੀ ਜਲਦੀ ਜੁਆਇਨ ਕਰ ਲਓ ਜੀ ਵੀਡੀਓ। ਇਹ ਵਾਲੀ ਰੈਸਪੀ ਬਹੁਤ ਜ਼ਿਆਦਾ ਟੇਸਟੀ ਹੈ, ਅਰਬੀ ਦੇ ਪੱਤੇ ਦੇ ਪਕੌੜੇ। ਸੋ ਤੇਲ ਵੀ ਸਾਡਾ ਗਰਮ ਹੋ ਰਿਹਾ। ਸੋ ਆਪਾਂ ਕਰਾਂਗੇ ਜੀ ਇਹਨੂੰ ਹੁਣ ਫਰਾਈ। ਤੁਸੀਂ ਆਪਣੇ ਅਕੋਰਡਿੰਗ ਸਟੀਮ ਵਾਲੇ ਵੀ ਖਾ ਸਕਦੇ ਹੋ ਚਟਨੀ ਦੇ ਨਾਲ, ਉਹ ਵੀ ਵਧੀਆ ਲੱਗਦੇ ਆ, ਜਾਂ ਫਿਰ ਤੁਸੀਂ ਇਹਨਾਂ ਨੂੰ ਸ਼ੈਲੋ ਫਰਾਈ ਕਰ ਸਕਦੇ ਹੋ। ਥੋੜਾ ਸਾਰਾ ਤੇਲ ਲੈ ਕੇ ਪੈਨ ਦੇ ਵਿੱਚ ਸਿਰਫ ਇਹਨੂੰ ਉਲਟ ਪਲਟ ਕਰਕੇ ਉਸ ਤਰੀਕੇ ਨਾਲ ਵੀ ਕਰ ਸਕਦੇ ਹੋ, ਜਾਂ ਫਿਰ ਮੇਰੀ ਤਰ੍ਹਾਂ ਡੀਪ ਫਰਾਈ ਵੀ ਕਰ ਸਕਦੇ ਹੋ। ਸੋ ਹੁਣ ਆਪਾਂ ਕਰਾਂਗੇ ਇਹਨੂੰ ਫੁੱਲ ਫਰਾਈ। ਸੋ ਤੇਲ ਕਰ ਲਿਆ ਜੀ ਆਪਾਂ ਗਰਮ। ਤੇਲ ਦੇ ਵਿੱਚ ਪਾਵਾਂਗੇ ਆਪਾਂ। ਸੋ ਸਲੋ ਫਲੇਮ ਤੇ ਹੀ ਇਹਨੂੰ ਕਰਾਂਗੇ ਆਪਾਂ, ਤੇਜ਼ ਫਲੇਮ ਤੇ ਨਹੀਂ ਕਰਾਂਗੇ। ਬਹੁਤ ਜ਼ਿਆਦਾ ਰੋਲਣਾ ਵੀ ਨਾ ਇਹਨਾਂ ਨੂੰ, ਕਿਉਂਕਿ ਨਹੀਂ ਤਾਂ ਬਹੁਤ ਜ਼ਿਆਦਾ ਹਾਰਡ ਹੋ ਜਾਂਦੇ ਆ ਪਕੌੜੇ ਵਾਲੇ। ਸੋ ਇਹਨੂੰ ਸਲੋ ਫਲੇਮ ਤੇ ਆਪਾਂ ਥੋੜਾ ਸਾਰਾ ਹੀ ਇਹਨੂੰ ਆਪਾਂ ਰੋਸਟ ਕਰਾਂਗੇ। ਸੋ ਜਲਦੀ ਜਲਦੀ ਜੁਆਇਨ ਕਰ ਲਓ ਜੀ, ਵੀਡੀਓ ਖਤਮ ਵੀ ਹੋਣ ਵਾਲੀ ਹੈ। ਸ਼ੁਰੂ ਕਦੋਂ ਹੋਈ, ਖਤਮ ਕਦੋਂ ਹੋਈ, ਪਤਾ ਹੀ ਨਹੀਂ, ਕਿਉਂਕਿ ਅੱਜ ਦੀ ਅੱਧੀ ਵੀਡੀਓ ਤਾਂ ਵੈਸੇ ਹੀ ਨਿਕਲ ਚੁੱਕੀ ਹੈ। ਉਲਟ ਪਲਟ ਕਰਕੇ ਆਪਾਂ ਇਹਨੂੰ ਦੋਨੋਂ ਤਰਫ ਤੋਂ ਆਪਾਂ ਇਹਨੂੰ ਕੁੱਕ ਕਰ ਲੈਣਾ ਜੀ।
ਖਾਣ ਦੇ ਵਿੱਚ ਬਹੁਤ ਜ਼ਿਆਦਾ ਕਰੰਚੀ, ਟੇਸਟੀ। ਸੋ ਦੇਖੋ ਤੁਸੀਂ, ਲਾਲ ਹੋ ਗਿਆ। ਮੈਂ ਹੁਣ ਇਹਨੂੰ ਇਸੇ ਟਾਈਮ ਤੇ ਨਿਕਾਲ ਦਾਂਗੀ, ਨਹੀਂ ਤਾਂ ਇਹਦੀ ਕੀ ਹੁੰਦਾ, ਆਊਟਰ ਲੇਅਰ ਜਿਹੜੀ ਬਹੁਤ ਜ਼ਿਆਦਾ ਹਾਰਡ ਹੋ ਜਾਂਦੀ, ਜਿਹੜਾ ਵਿੱਚ ਵਾਲਾ ਬੇਸਨ ਹੁੰਦਾ। ਲਾਲ ਹੋ ਚੁੱਕਿਆ, ਇਹਨੂੰ ਹੁਣ ਆਪਾਂ ਇਸ ਸਟੇਜ ਤੇ ਜਿਹੜਾ ਉਹ ਨਿਕਾਲ ਲਵਾਂਗੇ ਜੀ। ਅਗਰ ਤੁਸੀਂ ਬਹੁਤ ਜ਼ਿਆਦਾ ਕ੍ਰਿਸਪ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਆਪਣੇ ਅਕੋਰਡਿੰਗ ਕਰ ਸਕਦੇ ਹੋ। ਮੈਨੂੰ ਇਸੇ ਤਰੀਕੇ ਦੇ ਪਸੰਦ, ਥੋੜੇ ਸੌਫਟ ਔਰ ਥੋੜੇ ਕਰੰਚੀ। ਸੋ ਇਹਨਾਂ ਨੂੰ ਨਿਕਾਲ ਲਓ। ਸੋ ਇਸੇ ਤਰੀਕੇ ਨਾਲ ਤੁਹਾਨੂੰ ਬਾਕੀ ਵੀ ਆਪਾਂ ਫਰਾਈ ਕਰਕੇ ਦੱਸ ਦਿੰਦੇ ਹਾਂ ਜੀ। ਸੋ ਤੁਹਾਨੂੰ ਅੱਜ ਦੀ ਰੈਸਪੀ ਕਿਸ ਤਰੀਕੇ ਦੀ ਲੱਗੀ ਜੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਔਰ ਰੈਸਪੀ ਵਧੀਆ ਲੱਗਦੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਕਿਉਂਕਿ ਇਸੇ ਤਰੀਕੇ ਦੀਆਂ ਹੋਰ ਵਧੀਆ ਵਧੀਆ ਰੈਸਪੀਜ਼ ਚੈਨਲ ਤੇ ਆ ਰਹੀਆਂ ਜੀ, ਕਿਉਂਕਿ ਫੈਸਟੀਵਲ ਸੀਜ਼ਨ ਚੱਲ ਰਿਹਾ ਔਰ ਵਧੀਆ ਵਧੀਆ ਰੈਸਪੀਜ਼ ਆਪਾਂ ਤੁਹਾਨੂੰ ਬਣਾ ਕੇ ਦੱਸ ਰਹੇ ਹਾਂ। ਇਸ ਤੋਂ ਪਹਿਲਾਂ ਤੁਸੀਂ ਪਰਸੋਂ ਕੇਕ ਦੀ ਰੈਸਪੀ ਦੇਖ ਚੁੱਕੇ ਹੋ, ਰਾਜਭੋਗ ਆਈਸਕ੍ਰੀਮ ਦੀ ਰੈਸਪੀ ਦੇਖ ਚੁੱਕੇ ਹੋ। ਸੋ ਕੱਲ ਫੇਰ ਇੱਕ ਮਾਵਾ ਕੇਕ ਦੀ ਰੈਸਪੀ ਆਪਾਂ ਲੈ ਕੇ ਆ ਰਹੇ ਹਾਂ ਜੀ ਤੁਹਾਡੇ ਵਾਸਤੇ। ਸੋ ਅੱਜ ਬਣ ਰਿਹਾ ਜੀ ਅਰਬੀ ਦੇ ਪੱਤਿਆਂ ਦੇ ਪਕੌੜੇ। ਤੁਸੀਂ ਲੇਅਰਿੰਗ ਦੇਖ ਰਹੇ ਹੋ ਪੱਤਿਆਂ ਦੀ, ਕਿੰਨੀ ਸੋਹਣੀ ਲੇਅਰਿੰਗ ਜਿਹੜੀ ਹੋਈ ਹੈ। ਬਹੁਤ ਜ਼ਿਆਦਾ ਟੇਸਟੀ ਬਣਦੇ ਆ, ਕ੍ਰਿਸਪੀ ਬਣਦੇ ਆ। ਇੱਕ ਵਾਰੀ ਇਹਨਾਂ ਨੂੰ ਜ਼ਰੂਰ ਟਰਾਈ ਕਰਨਾ, ਕਿਉਂਕਿ ਅੱਜ ਕੱਲ੍ਹ ਬਰਸਾਤਾਂ ਦੇ ਮੌਸਮ ਦੇ ਵਿੱਚ ਹੀ ਜਿਹੜੇ ਇਹ ਵਾਲੇ ਪੱਤੇ ਅਰਬੀ ਦੇ ਮਿਲਦੇ ਆ ਜੀ। ਸੋ ਅੱਗੋਂ ਤਾਂ ਫਿਰ ਮਿਲਣਗੇ ਨਹੀਂ, ਵਿੰਟਰਸ ਆ ਜਾਏਗਾ, ਫਿਰ ਤੁਹਾਨੂੰ ਨਹੀਂ ਮਿਲਣਗੇ। ਔਰ ਜਲਦੀ ਜਲਦੀ ਇਹਨਾਂ ਨੂੰ ਬਣਾ ਕੇ ਟਰਾਈ ਕਰੋ। ਕਿੰਨਾ ਕੁ ਇਹਨਾਂ ਨੂੰ ਲਾਲ ਕਰਨਾ, ਇਹ ਤੁਸੀਂ ਆਪਣੇ ਅਕੋਰਡਿੰਗ ਕਰ ਸਕਦੇ ਹੋ ਜੀ। ਬਾਕੀ ਫੁੱਲ ਰੈਸਪੀ ਜਿਹੜੀ ਹੈ ਇਹਦੀ, ਉਹ ਅੱਜ ਸ਼ੂਟ ਨਹੀਂ ਹੋ ਪਾਈ, ਸੋ ਮੈਂ ਉਹ ਤੁਹਾਨੂੰ ਇਹਦੀ ਰੈਸਪੀ ਜਿਹੜੀ ਹੈ ਇੱਕ ਰੀਲ ਦੇ ਵਿੱਚ ਤੁਹਾਨੂੰ ਮੈਂ ਅਪਲੋਡ ਕਰਾਂਗੀ, ਸੋ ਤੁਸੀਂ ਉੱਥੋਂ ਦੀ ਦੇਖ ਕੇ ਸਿੱਖ ਸਕਦੇ ਹੋ, ਕਿਉਂਕਿ ਅੱਜ ਲਾਈਟ ਚਲੇ ਗਈ ਸੀ, ਉਸ ਦੀ ਵਜ੍ਹਾ ਦੇ ਨਾਲ ਸਾਰੀ ਰੈਸਪੀ ਜਿਹੜੀ ਅੱਜ ਬਣਾਉਣੀ ਸੀ ਉਹ ਸਾਰੀ ਡਿਸਟਰਬ ਹੋ ਗਈ।
ਸੋ ਇਹ ਵੀ ਹੋ ਚੁੱਕੀ ਹੈ ਜੀ। ਬਸ ਥੋੜਾ ਸਾਰਾ ਹੋਣ ਤੋਂ ਬਾਅਦ ਆਪਾਂ ਇਹਨੂੰ ਨਿਕਾਲ ਲਵਾਂਗੇ। ਅਗਰ ਰੈਸਪੀ ਵਧੀਆ ਲੱਗ ਰਹੀ ਹੈ ਜੀ ਤੁਹਾਨੂੰ, ਤਾਂ ਪਲੀਜ਼ ਲਾਈਕ ਜ਼ਰੂਰ ਕਰੋ। ਅਰਬੀ ਦੇ ਪੱਤਿਆਂ ਦੇ ਪਕੌੜੇ ਬਣ ਰਹੇ ਆ ਜੀ ਅੱਜ। Voice is not audible. Voice check ਕਰ ਲਓ ਜੀ, ਤੁਹਾਨੂੰ ਆ ਰਹੀ ਹੈ ਜਾਂ ਨਹੀਂ ਆ ਰਹੀ। ਸੋ ਇਹ ਆਪਾਂ ਨਿਕਾਲ ਲਵਾਂਗੇ ਜੀ। ਇਹ ਸਾਰੇ ਹੋ ਚੁੱਕੇ ਆ। ਸੋ ਇਹ ਬਣ ਚੁੱਕੇ ਆ ਜੀ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਸਾਡੇ ਅੱਜ ਦੇ ਪਕੌੜੇ। ਸੋ ਦੇਖੋ ਜੀ, ਇਹ ਸਾਡੇ ਹੈਗੇ ਆ ਜੀ ਅੱਜ ਦੇ ਅਰਬੀ ਦੇ ਪੱਤਿਆਂ ਦੇ ਪਕੌੜੇ, ਬਹੁਤ ਹੀ ਗਰਮਾ ਗਰਮ। ਸੋ ਬਹੁਤ ਸੌਖੇ ਤਰੀਕੇ ਨਾਲ ਤੁਹਾਨੂੰ ਅੱਜ ਆਪ ਦੱਸੇ ਹੈ ਜੀ, ਤੁਸੀਂ ਕਿਸ ਤਰੀਕੇ ਨਾਲ ਘਰ ਦੇ ਵਿੱਚ ਬਣਾ ਸਕਦੇ ਹੋ।
ਕਿੰਨੀ ਟੇਸਟੀ ਲੱਗ ਰਹੀ ਹੈ।
ਬਹੁਤ ਟੇਸਟੀ ਹੈ। ਸੋ ਇਹਨੂੰ ਆਪਾਂ ਸਰਵ ਕਰਾਂਗੇ ਜੀ। ਪਹਿਲਾਂ ਸਭ ਤੋਂ ਪਹਿਲਾਂ ਆਪਾਂ ਲਵਾਂਗੇ ਆਪਣੀ ਚਟਨੀ। ਸੋ ਇਹ ਜੀ ਸਾਡੇ ਪਕੌੜੇ। ਸਭ ਤੋਂ ਪਹਿਲਾਂ ਆਪਾਂ ਲਵਾਂਗੇ ਜੀ ਸਾਡੀ ਟੇਸਟੀ ਟੇਸਟੀ ਗ੍ਰੀਨ ਵਾਲੀ ਚਟਨੀ। ਇਹ ਚਟਨੀ ਦੀ ਰੈਸਪੀ ਵੀ ਤੁਸੀਂ ਇੱਕ ਵਾਰ ਟਰਾਈ ਕਰਨਾ, ਆਮ ਸ਼ੋਰ ਤੁਹਾਨੂੰ ਬਹੁਤ ਵਧੀਆ ਲੱਗੇਗੀ। ਇਹਦੇ ਨਾਲ ਹੀ ਇੱਥੇ ਹੈਗੀ ਜੀ ਗੁੜ ਔਰ ਇਮਲੀ ਦੀ ਚਟਨੀ, ਇਹ ਵੀ ਘਰ ਦੀ ਹੈਗੀ ਜੀ। ਇਹਨੂੰ ਵੀ ਆਪਾਂ ਲੈ ਲਵਾਂਗੇ, ਕਿਉਂਕਿ ਇਹ ਚਟਨੀ ਵੀ ਮੈਂ ਬਣਾ ਕੇ ਥੋੜੇ ਦਿਨ ਲਈ ਸਟੋਰ ਕਰਕੇ ਰੱਖਦੀ ਹਾਂ। ਜਦੋਂ ਵੀ ਮੈਨੂੰ ਲੋੜ ਹੁੰਦੀ ਹੈ, ਉਹਦੇ ਅਕੋਰਡਿੰਗ ਮੈਂ ਜਿਹੜੀ ਚਟਨੀ ਯੂਜ਼ ਕਰਦੀ ਹਾਂ। ਥੋੜੀ ਸਾਰੀ ਬਚੀ ਸੀ ਸਿਰਫ।
ਸੋ ਇਹਦੇ ਵਿੱਚ ਰੱਖਾਂਗੇ ਜੀ ਆਪਾਂ ਆਪਣੇ ਅਰਬੀ ਵਾਲੇ ਪੱਤੇ ਦੇ ਪਕੌੜੇ। ਸੋ ਬਹੁਤ ਟੇਸਟੀ ਰੈਸਪੀ ਹੈ ਜੀ, ਬਣਾ ਕੇ ਦੇਖਣ ਵਾਲੀ। ਸੋ ਲੋ ਜੀ, ਤਿਆਰ ਹੈ ਸਾਡੇ ਟੇਸਟੀ ਟੇਸਟੀ ਅਰਬੀ ਦੇ ਪੱਤਿਆਂ ਦੇ ਪਕੌੜੇ। ਸੋ ਅੱਜ ਦੀ ਰੈਸਪੀ ਜਿਨ੍ਹਾਂ ਨੇ ਵੀ ਦੇਖੀ ਹੈ, ਆਮ ਸ਼ੋਰ, ਕਿਉਂਕਿ ਬਹੁਤ ਜ਼ਿਆਦਾ ਇਸ ਟਾਈਮ ਲਾਈਵ ਦੇ ਵਿੱਚ ਨਹੀਂ ਆ ਰਹੇ। ਸੋ ਇਹ ਰੈਸਪੀ ਤੁਸੀਂ ਘਰ ਦੇ ਵਿੱਚ ਬਣਾ ਕੇ ਜ਼ਰੂਰ ਟਰਾਈ ਕਰਨਾ ਔਰ ਰੈਸਪੀ ਵਧੀਆ ਲੱਗਦੀ ਹੈ ਤਾਂ ਪਲੀਜ਼ ਲਾਈਕ ਜ਼ਰੂਰ ਕਰਨਾ ਰੈਸਪੀ ਨੂੰ। ਸੋ ਅੱਜ ਦੀ ਵੀਡੀਓ ਇੱਥੇ ਹੀ ਆਪਾਂ ਕਲੋਜ਼ ਕਰਾਂਗੇ। ਮਿਲਾਂਗੇ ਨੈਕਸਟ ਆਪਣੀ ਵੀਡੀਓ ਦੇ ਵਿੱਚ, ਤਦ ਤੱਕ ਕੌਰ ਦੇ ਨਾਲ ਆਪਣਾ ਪਿਆਰ ਬਣਾ ਕੇ ਰੱਖੋ। Thank you.